ਜਿੰਨਾ ਚਿਰ ਪਿਆਰਿਓ ਕਿਸੇ ਗੱਲ ਦੀ ਤੋਟ ਨਹੀਂ ਰਹਿੰਦੀ, ਤੇ ਜਦੋਂ ਬੰਦਾ ਆਪਣਾ ਆਪ ਬਣ ਕੇ ਬਹਿੰਦਾ ਹੈ, ਉਦੋਂ ਫਿਰ ਰੱਬ ਦੀਆਂ ਮਾਰਾਂ ਪੈਂਦੀਆਂ। ਕੌਣ ਭੁਲਾ ਸਕਦਾ ਹੈ ਭਾਵੀ ਕਲਗੀਧਰ ਤੇ ਵਰਤੀ ਨੂੰ? ਕੌਣ ਭੁਲਾ ਸਕਦਾ ਹੈ ਭਾਵੀ ਕਲਗੀਧਰ ਤੇ ਵਰਤੀ ਨੂੰ? ਚਰਨ ਛੁਹਾ ਕੇ ਭਾਗ ਲਗਾਤੇ ਆਣ ਮਧੇ ਦੀ ਚਰਨ ਛੁਹਾ ਕੇ ਭਾਗ ਲਗਾਤੇ ਆਣ ਮਧੇ ਦੀ ਧਰਤੀ ਨੂੰ।
ਧਰਤੀ ਨੂੰ।
ਉਂਗਲੀ ਦੇ ਪਾਕੇ ਦਾ ਡਾਢਾ ਦੁੱਖ ਸਤਿਗੁਰ ਨੇ ਭਰਿਆ ਹੈ। ਉਂਗਲੀ ਦੇ ਪਾਕੇ ਦਾ ਡਾਢਾ ਦੁੱਖ ਸਤਿਗੁਰ ਨੇ ਭਰਿਆ ਹੈ। ਮੂੰਹ ਦੀ ਭਾਫ ਨਾਲ ਨੂਰਦੀਨ ਨੇ ਇਲਾਜ ਉਂਗਲ ਦਾ ਮੂੰਹ ਦੀ ਭਾਫ ਨਾਲ ਨੂਰਦੀਨ ਨੇ ਇਲਾਜ ਉਂਗਲ ਦਾ ਕਰਿਆ ਹੈ।
ਕਰਿਆ ਹੈ।
ਉਹ ਕਰਮਾਂ ਵਾਲਿਆਂ ਨੂੰ ਸੀ ਮਿਲੀਆਂ, ਕਰਮਾਂ ਵਾਲਿਆਂ
ਨੂੰ ਸੀ ਮਿਲੀਆਂ
ਘੜੀਆਂ ਦਰਸ਼ਨ ਪਾਉਣ ਦੀਆਂ। ਚਾਰ ਚੁਫੇਰੇ ਖਬਰਾਂ ਹੋਈਆਂ ਕਲਗੀਧਰ ਦੇ ਆਉਣ ਚਾਰ ਚੁਫੇਰੇ ਖਬਰਾਂ ਹੋਈਆਂ ਕਲਗੀਧਰ ਦੇ ਆਉਣ ਦੀਆਂ।
ਦੀਆਂ।
ਪਟੜੀ ਫੇਰ ਪਿੰਡਾਂ ਦੇ ਲੋਕੀ ਆ ਕੇ ਦਰਸ਼ਨ ਪਾਉਣ ਲੱਗੇ। ਪਟੜੀ ਫੇਰ ਪਿੰਡਾਂ ਦੇ ਲੋਕੀ ਆ ਕੇ ਦਰਸ਼ਨ ਪਾਉਣ ਲੱਗੇ। ਅੱਖੀਆਂ ਦੇ ਵਿੱਚ ਪ੍ਰੇਮ ਦੇ ਹੰਝੂ ਛਮ ਛਮ ਐ ਵਰਸਾਉਣ ਅੱਖੀਆਂ ਦੇ ਵਿੱਚ ਪ੍ਰੇਮ ਦੇ ਹੰਝੂ ਛਮ ਛਮ ਐ ਬਰਸਾਉਣ ਲੱਗੇ।
ਲੱਗੇ।
ਜੋਰਾ ਸਿੰਘ ਥੰਮਿਆ ਨਹੀਂ ਜਾਂਦਾ ਨੈਣੋਂ ਵਗਦੇ ਪਾਣੀ ਨੂੰ। ਜੋਰਾ ਸਿੰਘ ਥੰਮਿਆ ਨਹੀਂ ਜਾਂਦਾ ਨੈਣੋਂ ਵਗਦੇ ਪਾਣੀ ਨੂੰ। ਕਰਕੇ ਯਾਦ ਤੂਫਾਨ ਵੀ ਲਿਆ ਬੀਤੀ ਯਾਦ
ਕਹਾਣੀ ਨੂੰ।
ਕਰਕੇ ਯਾਦ ਤੂਫਾਨ ਵੀ ਲਿਆ
ਯਾਦ ਕਹਾਣੀ ਨੂੰ।
ਹੋ।
ਪਿੰਡਾਂ ਪਿੰਡਾਂ ਦੇ ਲੋਕੀ ਮਧੇਕੇ ਪਿੰਡ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਪਾਉਣ ਲਈ ਆ ਗਏ। ਇਹ ਖਬਰ ਵੀ ਗੁਰੂ ਗੋਬਿੰਦ ਸਿੰਘ ਜੀ ਮਧੇਕੇ ਨਗਰ ਵਿੱਚ ਆਏ ਹੈ, ਇਹ ਖਬਰ ਪਿੰਡਾਂ ਦੇ ਲੋਕਾਂ ਵਿੱਚ ਪਹੁੰਚ ਗਈ। ਹੁੰਮ ਹੁਮਾ ਕੇ ਲੋਕੀ ਦਰਸ਼ਨ ਕਰਨ ਆ ਗਏ। ਲਖਮੀਰ, ਸ਼ਮੀਰ ਤੇ ਤਖਤ ਮੱਲ, ਰਾਏ ਜੋਧ ਦੇ ਪੋਤਰੇ, ਤਿੰਨੇ ਜਣੇ ਦੀਨਾ ਸਾਹਿਬ ਤੋਂ ਇਸ ਸਥਾਨ ਤੇ ਆ ਗਏ। ਸਲਾਹ ਕਰ ਲਈ, ਇੱਕ ਦਮੜਾ ਲੈ ਲਿਆ, ਇੱਕ ਗੁੜ ਦੀ ਭੇਲੀ ਲੈ ਲਈ ਗੁਰੂ ਜੀ ਨੂੰ ਮੱਥਾ ਟੇਕਣ ਲਈ। ਤਿੰਨੇ ਜਣੇ ਜਦੋਂ ਦੀਨੇ ਸਾਹਿਬ ਖਬਰ ਪਹੁੰਚੀ, ਉਹ ਦੀਨੇ ਕਾਂਗੜ ਵੀ ਪੁੱਜ ਗਈ ਖਬਰ ਏਨੀ, ਸਾਡੇ ਨੇੜੇ ਦਸ਼ਮੇਸ਼ ਦਤਾਰ ਆਏ, ਪੁੱਤਰ ਇੱਕ ਨਿਸ਼ਾਨੀ ਵੀ ਰੱਖਿਆ ਨਾ, ਦੇਸ਼ ਧਰਮ ਲਈ ਚਾਰੇ ਹੀ ਵਾਰ ਆਏ। ਉਹੀ ਜਾਣਦਾ ਜਾਂ ਫਿਰ ਰੱਬ ਜਾਣੇ, ਉਹੀ ਜਾਣਦਾ ਜਾਂ ਫਿਰ ਰੱਬ ਜਾਣੇ, ਕਿੰਨੇ ਕਸ਼ਟ ਕਲੇਸ਼ ਸਹਾਰ ਆਏ। ਤਖਤ ਮੱਲ, ਲਖਮੀਰ, ਸ਼ਮੀਰ ਨੂੰ ਵੀ ਮਿਲੀਏ ਗੁਰਾਂ ਨੂੰ ਦਿਲੀ ਵਿਚਾਰ ਆਏ। ਤਿੰਨੇ ਭਰਾਵਾਂ ਨੂੰ ਦੀਨਾ ਸਾਹਿਬ ਪਤਾ ਲੱਗ ਗਿਆ ਵੀ ਗੁਰੂ ਗੋਬਿੰਦ ਸਿੰਘ ਜੀ ਮਧੇਕੇ ਪਿੰਡ ਵਿੱਚ ਆਏ ਹੈ। ਲਖਮੀਰ, ਸ਼ਮੀਰ ਤੇ ਤਖਤ ਮੱਲ ਤਿੰਨੇ ਭਰਾ ਆਪਸ ਵਿੱਚ ਵਿਚਾਰ ਕਰਨ ਲੱਗੇ। ਕਹਿੰਦੇ, ਉਹ ਚੱਲ ਆਪਾਂ ਵੀ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਚੱਲ ਆਪਾਂ ਵੀ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ। ਚੱਲ ਆਪਾਂ ਵੀ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਪਿੰਡ ਮਧੇ ਕੋਈ ਦੂਰ ਨਹੀਂ, ਉਹਨਾਂ ਜਿੱਥੇ ਡੇਰੇ ਲਾਏ ਨੇ। ਪਿੰਡ ਮਧੇ ਕੋਈ ਦੂਰ ਨਹੀਂ, ਉਹ ਜਿੱਥੇ ਡੇਰੇ ਲਾਏ ਨੇ।
ਪਿੰਡ ਮਧੇ ਕੋਈ ਦੂਰ ਨਹੀਂ, ਉਹਨਾਂ ਜਿੱਥੇ ਡੇਰੇ ਲਾਏ ਨੇ। ਪਿੰਡ ਮਧੇ ਕੋਈ ਦੂਰ ਨਹੀਂ, ਜਿੱਥੇ ਡੇਰੇ ਲਾਏ ਨੇ।
ਲਖਮੀਰ, ਸ਼ਮੀਰ ਤੇ ਤਖਤ ਮੱਲ ਦੀਨਾ ਸਾਹਿਬ ਆਪਣੇ ਘਰੇ ਬੈਠੇ ਵਿਚਾਰ ਕਰਦੇ ਐ। ਕਹਿੰਦੇ, ਆਪਾਂ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ 'ਚ ਚੱਲੀਏ, ਆ ਨਾਲ ਹੀ ਹੈ ਪਿੰਡ ਮਧੇਕੇ।
ਕਿਲ੍ਹਾ ਛੁਡਾ ਲਿਆ ਕਸਮਾਂ ਖਾ ਕੇ ਬੇਈਮਾਨ ਗੱਦਾਰਾਂ ਨੇ। ਕਿਲ੍ਹਾ ਛੁਡਾ ਲਿਆ ਕਸਮਾਂ ਖਾ ਕੇ ਬੇਈਮਾਨ ਗੱਦਾਰਾਂ ਨੇ। ਧੋਖੇਬਾਜ਼ੀ ਚਾਲ ਕਰੀ ਜੋ ਮੋਮਨ ਬਾਈ ਧਾਰਾਂ ਨੇ। ਫਿਰ ਵੀ ਧਾਵਾ ਹਮਲਾ ਕੀਤਾ, ਫਿਰ ਵੀ ਧਾਵਾ
ਹਮਲਾ ਕੀਤਾ।
ਕੌਲ ਕਰਾਰ ਭੁਲਾਏ ਨੇ। ਚੱਲ ਆਪਾਂ ਵੀ, ਚੱਲ ਆਪਾਂ ਵੀ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਚੱਲ ਆਪਾਂ ਵੀ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ। ਚੱਲ ਆਪਾਂ ਵੀ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਸਰਸਾ ਨਦੀ ਕਿਨਾਰੇ ਆ ਕੇ ਭਾਵੀ ਕੀਤਾ ਲੋਹੜਾ ਸੀ। ਸਰਸਾ ਨਦੀ ਕਿਨਾਰੇ ਆ ਕੇ ਭਾਵੀ ਕੀਤਾ ਲੋਹੜਾ ਸੀ। ਵਿਛੜ ਗਏ ਸਭ ਸੰਗੀ ਸਾਥੀ, ਪਿਆ ਪਰਿਵਾਰ ਵਿਛੋੜਾ ਸੀ। ਵਿਛੜ ਗਏ ਸਭ ਸੰਗੀ ਸਾਥੀ, ਪਿਆ ਪਰਿਵਾਰ ਵਿਛੋੜਾ ਸੀ। ਉਹ ਗਲ ਦੀ ਮਾਲਾ ਦੇ ਜੋ ਮੋਤੀ, ਗਲ ਦੀ ਮਾਲਾ ਦੇ ਜੋ ਮੋਤੀ, ਵੱਖੋ ਵੱਖ ਖਿੰਡਾਏ ਨੇ। ਚੱਲ ਆਪਾਂ ਵੀ, ਚੱਲ ਆਪਾਂ ਵੀ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਚੱਲ ਆਪਾਂ ਵੀ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ। ਚੱਲ ਆਪਾਂ ਵੀ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਜੰਗ ਚਮਕੌਰ ਚ ਸੂਰਮਿਆਂ ਨੇ ਖੂਨ ਦੀ ਖੇਡੀ ਹੋਲੀ ਐ। ਜੰਗ ਚਮਕੌਰ ਚ ਸੂਰਮਿਆਂ ਨੇ ਖੂਨ ਦੀ ਖੇਡੀ
ਹੋਲੀ ਐ।
1.25 ਲੱਖ ਦੇ ਨਾਲ ਲੜ ਕੇ ਜ਼ਿੰਦਗੀ ਵਾਰੀ
ਘੋਲੀ ਐ।
ਸਗਨ ਮਨਾ ਕੇ ਮੌਤ ਦੀ ਘੋੜੀ, ਸ਼ਗਨ ਮਨਾ ਕੇ ਉਹ ਜੀਹਨੇ ਪੁੱਤ ਚੜ੍ਹਾਏ ਨੇ।
ਮੌਤ ਦੀ ਘੋੜੀ,
ਚੱਲ ਆਪਾਂ ਵੀ, ਚੱਲ ਆਪਾਂ ਵੀ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਚੱਲ ਆਪਾਂ ਵੀ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ। ਚੱਲ ਆਪਾਂ ਵੀ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਦੁੱਖ ਦੀ ਹਾਮੀ ਧਰਤੀ ਭਰਦੀ, ਬੀਆਬਾਨ ਉਜਾੜਾਂ ਦੀ। ਦੁੱਖ ਦੀ ਹਾਮੀ ਧਰਤੀ ਭਰਦੀ, ਬੀਆਬਾਨ ਉਜਾੜਾਂ ਦੀ। ਠੋਸ ਗਵਾਹ ਹੈ ਕਲਗੀਧਰ ਦੀ ਧਰਤੀ ਰੋਹੀ ਝਾੜਾਂ ਦੀ। ਉਹ ਬਸਤਰ ਜੀਹਨੇ ਕੰਡਿਆਂ ਕੋਲੋਂ ਲੀਰੋ ਲੀਰ
ਕਰਾਏ ਨੇ।
ਚੱਲ ਆਪਾਂ ਵੀ, ਚੱਲ ਆਪਾਂ ਵੀ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਚੱਲ ਆਪਾਂ ਵੀ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ। ਚੱਲ ਆਪਾਂ ਵੀ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਇਹ ਵੀ ਸੁਣਿਆ ਛੋਟੇ ਬੇਟੇ ਚਿਣਤੇ ਆ ਵਿੱਚ ਨੀਹਾਂ ਦੇ। ਇਹ ਵੀ ਸੁਣਿਆ ਛੋਟੇ ਬੇਟੇ ਚਿਣਤੇ ਆ ਵਿੱਚ ਨੀਹਾਂ ਦੇ। ਸੁਰਗ ਚ ਪੁੱਜੇ ਚੱਲਦੇ ਉੱਪਰ ਸਿਦਕ ਧਰਮ ਦੀਆਂ ਲੀਹਾਂ ਦੇ। ਉਹ ਮਾਂ ਗੁਜਰੀ ਦੇ ਬਾਰੇ ਸੁਣਿਆ, ਉਹ ਪਰਲੋਕ ਸਿਧਾਏ ਨੇ। ਚੱਲ ਆਪਾਂ ਵੀ, ਚੱਲ ਆਪਾਂ ਵੀ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਚੱਲ ਆਪਾਂ ਵੀ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ। ਚੱਲ ਆਪਾਂ ਵੀ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਜਿਸ ਨੂੰ ਵਿਪਤਾ ਦੇ ਵਿੱਚ ਸੰਗੀ ਸਾਥੀ ਵੀ ਮੂੰਹ ਮੋੜ ਗਏ। ਜਿਸ ਨੂੰ ਵਿਪਤਾ ਦੇ ਵਿੱਚ ਸੰਗੀ ਸਾਥੀ ਵੀ ਮੂੰਹ ਮੋੜ ਗਏ। ਆਪਣਾ ਆਖਣ ਵਾਲੇ ਜਿਹੜੇ, ਉਹ ਵੀ ਨਾਤਾ ਤੋੜ ਗਏ। ਆਪਣਾ ਆਖਣ ਵਾਲੇ ਜਿਹੜੇ, ਉਹ ਵੀ ਨਾਤਾ ਤੋੜ ਗਏ। ਸ਼ਰਧਾਲੂ ਅਖਵਾਵਣ ਵਾਲੇ ਸਭ ਨੇ ਮੁਖ ਭੁਲਾਏ ਨੇ। ਚੱਲ ਆਪਾਂ ਵੀ, ਚੱਲ ਆਪਾਂ ਵੀ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਚੱਲ ਆਪਾਂ ਵੀ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ। ਚੱਲ ਆਪਾਂ ਵੀ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਜੋਰਾ ਸਿਉ ਚੱਲ, ਜੋਰਾ ਸਿਉ ਚੱਲ ਸ਼ਰਧਾ ਦੇ ਫੁੱਲ ਭੇਟ ਚੜਾਈਏ ਆਪਾਂ ਵੀ। ਜੋਰਾ ਸਿਉ ਚੱਲ ਸ਼ਰਧਾ ਦੇ ਫੁੱਲ ਭੇਟ ਚੜਾਈਏ ਸ਼ਰਧਾ ਨਾਲ ਰਸੂਲਪੁਰੀ ਚੱਲ ਸੀਸ ਨਵਾਈਏ ਸ਼ਰਧਾ ਨਾਲ ਰਸੂਲਪੁਰੀ ਚੱਲ ਸੀਸ ਨਵਾਈਏ ਉਹ ਦੇਸ਼ ਧਰਮ ਦੀ ਖਾਤਰ ਜੀਹਨੇ ਕਸ਼ਟ ਕਲੇਸ਼
ਆਪਾਂ ਵੀ। ਆਪਾਂ ਵੀ। ਆਪਾਂ ਵੀ। ਹੰਢਾਏ ਨੇ।
ਚੱਲ ਆਪਾਂ ਵੀ, ਚੱਲ ਆਪਾਂ ਵੀ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਚੱਲ ਆਪਾਂ ਵੀ
ਆਏ ਨੇ। ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਗੁਰੂ ਗੋਬਿੰਦ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦਸ਼ਮੇਸ਼ ਪਿਤਾ ਜੀ ਅੱਜ ਕਲਗੀਆਂ ਵਾਲੇ ਗੁਰੂ ਗੋਬਿੰਦ ਸਿੰਘ ਜੀ
ਆਏ ਨੇ। ਆਏ ਨੇ। ਆਏ ਨੇ। ਆਏ ਨੇ। ਆਏ ਨੇ।
ਹੋ। ਤਿੰਨੇ ਭਰਾਵਾਂ ਨੇ ਸਲਾਹ ਕਰ ਲਈ, ਇੱਕ ਦਮੜਾ ਲੈ ਲਿਆ, ਇੱਕ ਗੁੜ ਦੀ ਭੇਲੀ ਲੈ ਲਈ। ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਇਸ ਜਗ੍ਹਾ ਤੇ ਆਏ। ਸਤਿਗੁਰੂ ਪਾਤਸ਼ਾਹ ਜੀ ਨੇ ਤਿੰਨਾਂ ਜਣਿਆਂ ਨੂੰ ਪੁੱਛਿਆ ਵੀ ਪਿਆਰਿਓ, ਇਉਂ ਲੱਗਦਾ ਹੈ ਜਿਵੇਂ ਤੁਸੀਂ ਤਿੰਨੇ ਭਾਈ ਹੋ। ਗੁਰੂ ਜੀ ਨੇ ਮਧੇ ਨਗਰ ਵਾਲਿਆਂ ਨੂੰ ਬਖਸ਼ਿਸ਼ਾਂ ਦਿੱਤੀਆਂ, ਅਗਲੇ ਨਗਰ ਨੂੰ ਚਾਲੇ ਪਾ ਦਿੱਤੇ। ਉਹ ਬੱਚਾ ਨਿੱਕਾ ਇੱਥੇ ਜਨਮ ਹੋਇਆ ਸੀ ਉਹਦਾ, ਉਹਨੂੰ ਸਰੋਪਾ ਦੇਣਾ, ਫੇਰ ਜਾ ਵੜਿਓ, ਇੱਕ ਸਰੋਪਾ ਦੇ ਦਿਓ, ਉਹ ਪਰ ਪਿਛਲੇ ਪਾਸੇ ਖੜ੍ਹਾ। ਗੁਰੂ ਜੀ ਦੇ ਚਰਨਾਂ ਵਿੱਚ ਵੀਰ, ਤੇ ਇਹ ਬੱਚੇ ਦਾ ਜਨਮ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਤਿਗੁਰੂ ਜੀ ਨੇ ਦਾਤ ਬਖਸ਼ਿਸ਼ ਕਰੀ ਸੀ। ਆ ਫੋਟੋ ਕਰਦੀ ਪਾਲੇ ਅੱਗੇ ਦਾ, ਪਾਲੇ ਕਰਦੀ ਫੋਟੋ। ਬੋਲੇ ਸੋ ਨਿਹਾਲ। ਆ ਫੋਟੋ ਕਰਾ ਲਈ ਇੱਕ ਇੱਥੇ ਵਧੀਆ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਇੱਥੇ ਪਿਆਰਿਓ ਮਧੇ ਨਗਰ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਨਗਰ ਦਿਆਂ ਪਿਆਰਿਆਂ ਨੂੰ, ਸੰਗਤਾਂ ਨੂੰ ਵਰਦਾਨ ਦਿੱਤੇ। ਗੁਰੂ ਗੋਬਿੰਦ ਸਿੰਘ ਜੀ ਮਧੇ ਨਗਰ ਵਾਸੀਆਂ ਨੂੰ ਬਖਸ਼ਿਸ਼ਾਂ ਦਿੱਤੀਆਂ, ਅਸੀਸਾਂ ਦਿੱਤੀਆਂ, ਇਸ ਨਗਰ ਨੂੰ ਵਰਦਾਨ ਦਿੱਤੇ। ਕਹਿੰਦੇ ਜਿੰਨਾ ਚਿਰ ਰੱਬ ਨੂੰ ਯਾਦ ਰੱਖੋਗੇ, ਓਨਾ ਚਿਰ ਕਿਸੇ ਗੱਲ ਦੀ ਤੋਟ ਨਾ ਰਵੇਗੀ। ਤੇ ਗੁਰੂ ਗੋਬਿੰਦ ਸਿੰਘ ਜੀ ਪਿਆਰਿਓ, ਤਾਜਾਂ ਤਖਤਾਂ ਦੇ ਮਾਲਕ ਹੈ, ਨਾ ਕੋਲ ਬਾਜ, ਨਾ ਉਹ ਤਾਜ, ਨਾ ਚਾਰੇ ਪੁੱਤਰ, ਨਾ ਮਾਂ ਗੁਜਰੀ ਸਾਹਿਬ, ਨਾ ਤਾਜ, ਨਾ ਬਾਜ, ਨਾ ਕੋਈ ਚੀਜ਼ ਕੋਲ ਨਹੀਂ ਰਹੀ। ਤਾਜਾਂ ਤਖਤਾਂ ਦਾ ਮਾਲਕ ਫਕੀਰ ਬਣਿਆ। ਮਧੇਕੇ ਨਗਰ ਤੋਂ ਅਗਲੇ ਮਾਰਗ ਨੂੰ ਜਦੋਂ ਤੁਰੇ, ਘੋੜੇ ਤੇ ਅਸਵਾਰ ਹੋ ਗਏ ਗੁਰੂ ਗੋਬਿੰਦ ਸਿੰਘ ਜੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ। ਇਸ ਜਗ੍ਹਾ ਚੋਂ ਪੈਦਲ ਤੁਰ ਕੇ ਅਗਲੇ ਮਾਰਗ ਨੂੰ ਤੁਰ ਪਏ। ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਔਕੜਾਂ, ਮੁਸੀਬਤਾਂ, ਦੁੱਖਾਂ, ਦਰਦਾਂ ਦੀਆਂ ਇਹ ਮਧੇਕੇ ਨਗਰ ਵਾਲਿਆਂ ਨੇ ਗੁਰੂ ਜੀ ਦੇ ਦੁੱਖਾਂ ਦੀ ਕਹਾਣੀ, ਦੁੱਖਾਂ ਦੀ ਗੱਲ ਇਜ਼ਹਾਰ ਸੰਗਤ ਬੈਰਾਗ ਕਰਨ ਲੱਗੀ। ਗੁਰੂ ਜੀ ਨੇ ਸਭਨਾਂ ਨੂੰ ਧੀਰਜ ਦਵਾਇਆ। ਨਾ ਕੋਲੇ ਕੋਈ ਫੌਜ ਹੈ, ਤਖਤਾਂ ਤਾਜਾਂ ਦਾ ਮਾਲਕ ਫਕੀਰ ਬਣਿਆ ਅੱਗੇ ਨੂੰ ਜਾਂਦਾ ਹੈ। ਸੰਗਤਾਂ ਦੇਖਦੀਆਂ, ਨਾਲੇ ਐਸੇ ਤਰ੍ਹਾਂ ਹੀ ਜਿਵੇਂ ਅੱਜ ਤੁਸੀਂ ਗੁਰੂ ਜੀ ਨੂੰ ਵਿਦਿਆ ਕਰਨ ਲਈ ਆਏ ਹੋ ਨਾ, ਇਵੇਂ ਹੀ ਉਦੋਂ ਵੀ ਤੁਹਾਡੇ ਨਗਰ ਦੇ ਪਿਆਰੇ, ਤੁਹਾਡੇ ਨਗਰ ਦੇ ਬਜ਼ੁਰਗ ਵੱਡੇ, ਉਹ ਵੀ ਗੁਰੂ ਗੋਬਿੰਦ ਸਿੰਘ ਜੀ ਨੂੰ ਐਸੇ ਤਰ੍ਹਾਂ ਵਿਦਿਆ ਕਰਨ ਲਈ ਆਏ ਹੋਣਗੇ। ਗੁਰੂ ਗੋਬਿੰਦ ਸਿੰਘ ਜੀ ਅੱਜ ਵੀ 10 ਪਾਤਸ਼ਾਹੀਆਂ ਦੇ ਸਰੂਪ ਪੰਜ ਪਿਆਰਿਆਂ ਸਿੰਘਾਂ ਵਿੱਚ ਹਾਜ਼ਰ ਹੈ। ਨਾਲੇ ਗੁਰੂ ਜੀ ਨੂੰ ਤੁਹਾਡੇ ਨਗਰ ਦੀਆਂ ਸੰਗਤਾਂ ਅੱਗੇ ਨੂੰ ਤੋਰਦੀਆਂ, ਵੈਰਾਗ ਕਰਦੀਆਂ, ਨਾਲੇ ਕਹਿੰਦੀਆਂ, ਅੱਜ ਦੇਖ ਤੇਰੇ ਵੱਲ ਦਾਤਾ ਕੰਬਦਾ ਸਰੀਰ ਹੈ, ਉਹ ਦਰਦਾਂ ਭਰੀ ਏ ਤੇਰੀ ਗੁਰੂ ਜੀ ਨਜ਼ੀਰ ਹੈ। ਦਰਦਾਂ ਭਰੀ ਏ ਤੇਰੀ
ਗੁਰੂ ਜੀ ਨਜ਼ੀਰ ਹੈ, ਦਰਦਾਂ ਭਰੀ ਹੈ ਤੇਰੀ ਗੁਰੂ ਜੀ ਨਜ਼ੀਰ ਹੈ, ਦਰਦਾਂ ਭਰੀ ਹੈ
ਗੁਰੂ ਜੀ ਦੇ ਦੁੱਖਾਂ ਦਰਦਾਂ ਦੀ ਭਰੀ ਹੈ ਜ਼ਿੰਦਗੀ। ਸਤਿਗੁਰੂ, ਸ਼ਾਹਾਂ ਦਾ ਸ਼ਹਿਨਸ਼ਾਹ ਤੂੰ, ਗੁਰੂ ਬਾਜਾਂ ਵਾਲਿਆ, ਕਿੱਥੇ ਤੇਰੀ ਕਲਗੀ ਤੇ ਜਿਗਾ ਬਾਜਾਂ ਵਾਲਿਆ। ਅੱਜ ਕਿੱਥੇ ਗਏ ਸਿਪਾਹੀ ਤੇਰੇ, ਓ ਕਿੱਥੇ ਗਏ ਸਿਪਾਹੀ ਤੇਰੇ? ਕਾਫਲਾ ਵਹੀਰ ਹੈ, ਦਰਦਾਂ ਭਰੀ ਏ ਤੇਰੀ ਗੁਰੂ ਜੀ ਨਜ਼ੀਰ ਹੈ, ਦਰਦਾਂ ਭਰੀ ਏ ਤੇਰੀ।
ਗੁਰੂ ਜੀ ਨਜ਼ੀਰ ਹੈ, ਦਰਦਾਂ ਭਰੀ ਹੈ ਤੇਰੀ। ਗੁਰੂ ਜੀ ਨਜ਼ੀਰ ਹੈ, ਦਰਦਾਂ ਭਰੀ ਹੈ ਤੇਰੀ।
ਕਿਵੇਂ ਤਕਦੀਰ ਰੁੱਸੀ ਤੇਰੇ ਪਰਿਵਾਰ ਦੀ, ਰੋਕੀਂ, ਕਿੱਥੇ ਦਾਤਾ ਟੁੱਟ ਗਈ ਏ ਉਹ ਲੜੀ ਤੇਰੇ ਹਾਰ ਦੀ। ਗੁਰੂ ਪਾਤਸ਼ਾਹ ਜੀ ਸਾਰੇ ਨਗਰ ਦੀਆਂ ਗੁਰ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਦੀ ਸੇਵਾ ਮਨਜ਼ੂਰ ਕਰਨ। ਰਾਜ ਕੁਮਾਰ 100 ਰੁਪਈਆ, ਜਗਸੀਰ ਸਿੰਘ 100 ਰੁਪਈਆ, ਨਗਿੰਦਰ ਸਿੰਘ 100 ਰੁਪਈਆ, ਗੁਰਪ੍ਰੀਤ ਸਿੰਘ ਪਰਿਵਾਰ ਦੀ ਸੁੱਖ ਸ਼ਾਂਤੀ ਲਈ 100 ਰੁਪਈਆ, ਬੇਅੰਤ ਕੌਰ ਪੁੱਤਰੀ ਰਾਜ ਸਿੰਘ ਗੁਰੂ ਚਰਨਾਂ ਵਿੱਚ ਆਈਲਟਸ ਦੇ ਬੈਂਡ ਆਉਣ ਦੀ ਅਰਦਾਸ ਕਰਦੇ ਆ। ਸਤਿਗੁਰੂ ਭਾਵਨਾ ਪੂਰੀ ਕਰਨ। ਬੋਹੜ ਸਿੰਘ ਜੀ ਡੀਜ਼ਲ ਵਾਸਤੇ 1200 ਰੁਪਈਆ, ਏਕਮਜੋਤ 200 ਰੁਪਈਆ, ਅਮਨਦੀਪ ਕੌਰ, ਰਾਮ ਰਤਨ, ਪੰਜ ਸਰੋਪੇ, ਇੱਕ ਰੁਮਾਲਾ, ਹਰਪ੍ਰੀਤ ਸਿੰਘ ਤੇ ਜਸਪ੍ਰੀਤ ਸਿੰਘ 500 ਰੁਪਈਆ, ਆਕਾਸ਼ਦੀਪ ਕੈਨੇਡਾ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ 500 ਰੁਪਈਆ, ਰਮਨਦੀਪ ਕੌਰ 200 ਰੁਪਈਆ, ਹਰਵੀਰ ਸਿੰਘ ਮਨ ਦੀ ਮਨੋਕਾਮਨਾ ਵਾਸਤੇ 500 ਰੁਪਈਆ ਹੈ। ਲਵਪ੍ਰੀਤ ਸਿੰਘ ਸੁੱਖ ਸ਼ਾਂਤੀ ਵਾਸਤੇ 500 ਰੁਪਈਆ। ਨਵਦੀਪ ਸਿੰਘ, ਉਹ ਵੀ ਸੁੱਖ ਸ਼ਾਂਤੀ ਦੀ ਅਰਦਾਸ ਕਰਦੇ, 500 ਰੁਪਈਆ। ਗੁਰਦੇਵ ਸਿੰਘ 100 ਰੁਪਈਆ। ਕਰਮ ਸਿੰਘ ਸਿੱਧੂ ਪਰਿਵਾਰ ਵੱਲੋਂ 100 ਰੁਪਈਆ। ਬਲਜੀਤ ਸਿੰਘ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ 500 ਰੁਪਈਆ। ਖੁਸ਼ਪ੍ਰੀਤ, ਉਹ ਵੀ ਸੁੱਖ ਸ਼ਾਂਤੀ ਵਾਸਤੇ 100 ਰੁਪਈਆ। ਗੁਰਮਨਦੀਪ ਕੌਰ ਪੁੱਤਰੀ ਬੇਅੰਤ ਸਿੰਘ ਜੀ, ਗੁਰੂ ਜੀ ਦਾ ਸ਼ੁਕਰਾਨਾ ਕਰਨ ਲਈ 1100 ਰੁਪਈਆ। ਗੁਰਪ੍ਰੀਤ ਸਿੰਘ ਵਿਦੇਸ਼ ਯਾਤਰਾ ਲਈ 200 ਰੁਪਈਆ। ਸੁਰਜੀਤ ਸਿੰਘ ਸਨ ਆਫ ਅਮਰਜੀਤ ਸਿੰਘ ਵਿਦੇਸ਼ ਯਾਤਰਾ ਦੀ ਅਰਦਾਸ 500 ਰੁਪਈਆ। ਸੁਮਿਤ ਆਸਟ੍ਰੇਲੀਆ 100 ਰੁਪਈਆ। ਸੋਨਾ 100 ਰੁਪਈਆ। ਲਖਵਿੰਦਰ ਸਿੰਘ ਰੋਡੇ 500 ਰੁਪਈਆ। ਕਿਰਨਜੀਤ ਕੌਰ PR ਦੀ ਅਰਦਾਸ ਹੈ 100 ਰੁਪਈਆ। ਰਾਜਵਿੰਦਰ ਸਿੰਘ ਗਿੱਲ ਵਿਦੇਸ਼ ਦੀ ਅਰਦਾਸ 100 ਰੁਪਈਆ। ਗੁਰਵਿੰਦਰ ਸਿੰਘ 100 ਰੁਪਈਆ। ਸੰਦੀਪ ਕੌਰ ਧਰਮ ਪਤਨੀ ਭਰਪੂਰ ਸਿੰਘ ਪੁੱਤਰ ਪ੍ਰਾਪਤੀ ਦੀ ਅਰਦਾਸ ਬੇਅੰਤ ਮਾਇਆ। ਗੁਰਮਨਜੋਤ ਸਿੰਘ ਸਨ ਆਫ ਜਗਮੋਹਨ ਸਿੰਘ 200 ਰੁਪਈਆ। ਮਨਦੀਪ ਸਿੰਘ ਧਰਮ ਪਤਨੀ ਖੁਸ਼ਦੀਪ ਸਿੰਘ 1100 ਰੁਪਈਆ ਪੁੱਤਰ ਦੀ ਦਾਤ ਲਈ ਅਰਦਾਸ ਕਰਦੇ, ਗੁਰੂ ਭਾਵਨਾ ਪੂਰੀ ਕਰੀ। ਸਿਮਰਜੀਤ ਕੌਰ ਧਰਮ ਪਤਨੀ ਪਰਵਿੰਦਰ ਸਿੰਘ ਪੁੱਤਰ ਦੀ ਅਰਦਾਸ ਲਈ 1100 ਰੁਪਈਆ। ਲਵਪ੍ਰੀਤ ਸਿੰਘ 120 ਰੁਪਏ। ਅਲਫਾਜ਼ ਸਿੰਘ 500 ਰੁਪਈਆ। ਜਸਵਿੰਦਰ ਸਿੰਘ 500 ਰੁਪਈਆ। ਜੋਬਨ ਚੁੱਪ ਕੀਤੀ 200 ਰੁਪਈਆ। ਪਰਮਿੰਦਰ ਸਿੰਘ 500 ਰੁਪਈਆ। ਸੁਰਜੀਤ ਸਿੰਘ 1100 ਰੁਪਈਆ। ਜਸਨਪ੍ਰੀਤ ਕੌਰ ਪੁੱਤਰੀ ਸੁਖਵੀਰ ਸਿੰਘ ਵਿਦੇਸ਼ ਯਾਤਰਾ ਲਈ 500 ਰੁਪਈਆ। ਕਰਨੈਲ ਸਿੰਘ ਸਨ ਆਫ ਗੁਰਦਿਆਲ ਸਿੰਘ ਪਿੰਡ ਮਾਣੂਕੇ ਘਰ ਦੀ ਸੁੱਖ ਸ਼ਾਂਤੀ ਲਈ 100 ਰੁਪਈਆ। ਜਸਦੀਪ ਸਿੰਘ ਪਿੰਡ ਸਿਰੀਏ ਵਾਲਾ 50 ਰੁਪਏ। ਗੁਰਸਾਹਿਬ ਸਿੰਘ ਸਨ ਆਫ ਵੀਰਪਾਲ ਸਿੰਘ, ਗੁਰੂ ਜੀ ਵਿੱਦਿਆ ਦਾ ਦਾਨ ਬਖਸ਼ਣ 500 ਰੁਪਈਆ। ਹਰਦੀਪ ਸਿੰਘ ਸਨ ਆਫ ਬੇਅੰਤ ਸਿੰਘ ਮਾਛੀਕੇ ਤੰਦਰੁਸਤੀ ਦੀ ਅਰਦਾਸ। ਸੁਖਵੀਰ ਸਿੰਘ 1100 ਰੁਪਈਆ। ਗੁਰਦੀਪ ਸਿੰਘ ਸਨ ਆਫ ਸੁਖਵੀਰ ਸਿੰਘ ਵਿਦੇਸ਼ ਵਿੱਚ ਤਰੱਕੀ ਦੀ ਅਰਦਾਸ 500 ਰੁਪਈਆ। ਕੁਲਦੀਪ ਸਿੰਘ ਸਨ ਆਫ ਮੱਘਰ ਸਿੰਘ ਮਨਜਿੰਦਰ ਕੌਰ, ਧਰਮ ਪਤਨੀ ਕੁਲਦੀਪ ਸਿੰਘ, ਜਸਮਨਪ੍ਰੀਤ ਕੌਰ, ਪੁੱਤਰੀ ਕੁਲਦੀਪ ਸਿੰਘ ਛੀਨੀਵਾਲ, ਤੰਦਰੁਸਤੀ ਵਿਦੇਸ਼ ਦੀ ਅਰਦਾਸ 500 ਰੁਪਈਆ। ਜਸਪਾਲ ਸਿੰਘ 100 ਰੁਪਈਆ, ਪੁੱਤਰ ਦੀ ਅਰਦਾਸ ਪੂਰੀ ਹੋਣ ਤੇ ਗੁਰੂ ਜੀ ਦਾ ਸ਼ੁਕਰਾਨਾ 1100 ਰੁਪਈਆ। ਸਤਨਾਮ ਸਿੰਘ 50 ਰੁਪਏ, ਕੁਲਦੀਪ ਕੌਰ 50 ਰੁਪਏ, ਜਗਸੀਰ ਸਿੰਘ 100 ਰੁਪਈਆ, ਜਗਸੀਰ ਸਿੰਘ ਪੁੱਤਰ ਦੀ ਅਰਦਾਸ 50 ਰੁਪਏ, ਵਿਦੇਸ਼ ਵਿੱਚ ਸੁੱਖ ਸ਼ਾਂਤੀ ਦੀ ਅਰਦਾਸ 1100 ਰੁਪਏ, ਵਿਦੇਸ਼ ਵਿੱਚ ਚੜ੍ਹਦੀ ਕਲਾ ਦੀ ਅਰਦਾਸ 1100 ਰੁਪਏ। ਕਰਮ ਸਿੰਘ ਮਨੀਲਾ ਵਾਲੇ 200 ਰੁਪਈਆ, ਹਰਬੰਸ ਸਿੰਘ 1100 ਰੁਪਈਆ, ਮੇਜਰ ਸਿੰਘ 1100 ਰੁਪਈਆ, ਪਰਮਜੀਤ ਕੌਰ ਬੱਚੇ ਦੀ ਅਰਦਾਸ 200 ਰੁਪਈਆ, ਜਸਮਨ ਸਿੰਘ ਸਨ ਆਫ ਹਰਦੀਪ ਸਿੰਘ ਸਿਹਤ ਦੀ ਤੰਦਰੁਸਤੀ ਵਾਸਤੇ 500 ਰੁਪਈਆ, ਕੁਲਵਿੰਦਰ ਸਿੰਘ ਹੈੱਡ ਗ੍ਰੰਥੀ 100 ਰੁਪਈਆ, ਹਰਚਰਨ ਸਿੰਘ 500 ਰੁਪਈਆ, ਪ੍ਰਭਜੋਤ ਸਿੰਘ ਡੀਜ਼ਲ ਵਾਸਤੇ 1100 ਰੁਪਈਆ। ਧੰਨ ਗੁਰੂ ਦਸਵੇਂ ਪਾਤਸ਼ਾਹ ਬਾਜਾਂ ਵਾਲੇ ਜੀਓ, ਸੁਮਿਤ ਪੁੱਤਰ ਦੇ ਘਰ ਪੁੱਤਰ ਦੀ ਦਾਤ ਬਖਸ਼ਣੀ, ਤੰਦਰੁਸਤੀ, ਵੱਡੀਆਂ ਉਮਰਾਂ ਵਾਲੇ ਹੋਵੋ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਸਾਰਿਆਂ ਸਿੱਖਾਂ ਦੀ ਹਾਜ਼ਰੀ ਪ੍ਰਵਾਨ ਕਰਨ, ਸਾਰੇ ਨਗਰ ਨੂੰ ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀ ਬਖਸ਼ਿਸ਼ ਕਰਨ, ਚੜ੍ਹਦੀਆਂ ਕਲਾਂ 'ਚ ਰੱਖਣ, ਨਗਰ ਦੀ ਕੀਤੀ ਹੋਈ ਸੇਵਾ ਪ੍ਰਵਾਨ ਕਰਨ ਜੀ। ਜਿਸ ਭਾਵਨਾ ਨਾਲ ਮਧੇਕੇ ਨਗਰ ਦੀਆਂ ਸੰਗਤਾਂ ਨੇ ਸੇਵਾ ਕੀਤੀ, ਗੁਰੂ ਗੋਬਿੰਦ ਸਿੰਘ ਜੀ ਤੁਹਾਡੀ ਸਾਰਿਆਂ ਦੀ ਕੀਤੀ ਸੇਵਾ ਥਾਂਏ ਪਾਉਣ। ਇਸ ਵਕਤ ਆਪ ਜੀ ਦੇ ਚਰਨਾਂ 'ਚ ਸਰਦਾਰ ਗੁਰਦੇਵ ਸਿੰਘ ਜੀ ਦੀ ਤੰਦਰੁਸਤੀ ਦੀ, ਸਿਹਤਯਾਬੀ ਦੀ ਅਰਦਾਸ। ਗੁਰੂ ਗੋਬਿੰਦ ਸਿੰਘ ਗੁਰਦੇਵ ਸਿੰਘ ਜੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਕੀਤੀ ਸੇਵਾ ਪ੍ਰਵਾਨ ਕਰਨ, ਵਿਘਨਾਂ ਦਾ ਨਾਸ ਕਰਨ, ਘਰ ਵਿੱਚ ਏਕਤਾ, ਇਤਫਾਕ, ਸੁੱਖ, ਸ਼ਾਂਤੀ, ਘਰ ਦੇ ਜੀਆਂ ਨੂੰ ਤੰਦਰੁਸਤੀ ਬਖਸ਼ਿਸ਼ ਕਰਨ, ਚੜ੍ਹਦੀਆਂ ਕਲਾਂ 'ਚ ਰੱਖਣ। ਆਓ ਹੁਣ ਕਿਰਪਾ ਕਰਨ ਗੁਰੂ ਗੋਬਿੰਦ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ ਲਹਿਰੀ, ਆਪ ਜੀ ਦੇ ਚਰਨਾਂ ਵਿੱਚ ਇੱਕ ਤਾਰੇ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਦਾ ਜਸ ਇਉਂ ਫਰਮਾਉਣ ਜਾ ਰਹੇ ਆ।
ਪਾਣੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਠੀਕ ਆ ਜੱਤ।
ਹਾਂ, ਇਹ ਨਾ ਗੱਲਾਂ ਬਹੁਤ ਹੁੰਦੀਆਂ ਆਪਣੇ ਆਪ। ਦੇਖ, ਮੈਂ ਇਹਨੂੰ ਕਿਹਾ ਰੋਕ, ਕਹਿੰਦਾ ਪਾਲਕੀ ਨੂੰ ਕਿਹਾ ਰੋਕੀ।
ਹਾਂ।
ਉਹਨਾਂ ਦੇ ਪੈਸੇ ਬੋਲੀ ਜਾਂਦੇ ਆ,
ਕਲਗੀਆਂ ਵਾਲੇ ਸਤਿਗੁਰੂ
ਹਾਂ।
ਕਹਿੰਦੇ ਪਿੰਡ ਵਾਲਿਆਂ ਦਾ ਧੰਨਵਾਦ ਕਰਨਾ ਸੀ, ਹਨਾ।
ਹਾਂ।
ਜਦੋਂ ਆਨੰਦਾਂ ਦੀ ਪੁਰੀ ਨੂੰ ਅਲਵਿਦਾ
ਸਾਰੀ ਗੱਲਬਾਤ ਉਹ ਤੁਰ ਪਿਆ ਬਸ।
ਆਹੋ।
ਕੋਈ ਘੂਰਨ ਵਾਲਾ ਹੈ ਨਹੀਂ, ਕੋਈ ਕਹਿਣ ਵਾਲਾ ਹੈ ਨਹੀਂ।
ਕਹਿ ਕੇ ਤੁਰਨ ਲੱਗੇ ਸਤਿਗੁਰੂ, ਕਹਿਣ ਲੱਗੇ, ਪੁਰੀਏ
ਨਹੀਂ ਨਹੀਂ, ਠੀਕ ਆ। ਉਹ ਉਸ ਗੱਲ ਤੇ ਤਾਂ ਚੱਲਦੇ ਹੀ ਨਹੀਂ।
ਅਸੀਂ ਅੱਜ ਚਲੇ ਜਾਣਾ,
ਪਿੰਡ ਵਾਲਿਆਂ ਨੂੰ ਤਾਂ ਧੰਨਵਾਦ। ਉਹਨੇ ਬਾਬਾ ਹੁੰਦਾ, ਉਹਨੂੰ ਰੋਕ ਓਏ।
ਆਹ।
ਆਹ ਹੁਣ ਖੇਤਾਂ ਨੂੰ ਥੋੜ੍ਹੀ ਨਾਂ ਸੁਣਾਉਣੇ ਸੀ ਜਿਨ੍ਹਾਂ ਦੀਆਂ ਅਰਦਾਸਾਂ।
ਅਸੀਂ ਮੁੜ ਕੇ ਨਹੀਂ ਆਉਣਾ, ਇੱਥੇ ਮੇਰੀਆਂ ਸਿੱਖ ਸੰਗਤਾਂ ਆਉਣਗੀਆਂ,
ਨਹੀਂ, ਹੱਕ ਬਣਦਾ ਹੈ।
ਨੌ ਤੇ ਖੁਸ਼ ਹੁੰਦਾ ਅੱਜ ਕੱਲ੍ਹ ਇਹਨਾਂ ਨੂੰ ਪਤਾ ਹੀ।
ਤੇਰੇ ਤੇ ਇਸੇ ਤਰ੍ਹਾਂ ਮੇਲੇ ਲੱਗਣਗੇ,
ਨੌ ਯਾਰ ਲੈ ਤਾਂ ਅਗਲਾ ਕਹਿੰਦਾ ਯਾਰ ਮੇਰੀ ਸੇਵਾ ਲੱਗ ਗਈ।
ਲੰਗਰ ਚੱਲਣਗੇ।
ਹਾਂ, ਹੁਣ ਅਰਦਾਸਾਂ ਸੀ ਉਹਨਾਂ ਦੇ ਕੋਲੇ ਖੜਿਆਂ ਤੋਂ ਹੁੰਦੀਆਂ ਅਰਦਾਸਾਂ।
ਆਨੰਦਾਂ ਦੀ ਪੁਰੀਏ, ਅਸੀਂ ਨਹੀਂ ਮੁੜ ਕੇ ਆਉਣਾ,
ਮਗਰੋਂ ਕਰ ਨਾ ਕਰ।
ਕਰਨਾ ਗੱਲ, ਉਹ ਤਾਂ ਆਪ ਭੱਜ ਜਾਂਦਾ।
ਮੇਰਾ ਖਾਲਸਾ ਆਵੇਗਾ ਤੇਰੇ ਤੇ, ਹੋਲਾ ਮਹੱਲਾ ਖੇਡੇਗਾ।
ਪੰਜ ਪਿਆਰੇ ਤਾਂ ਉਹ ਹੈਰੀ ਨੂੰ ਹੁੰਦਾ ਬਸ ਛੇਤੀ ਲਾ ਦਿਆਂ। ਆਹੋ ਵੀ ਜਿੱਥੇ ਖੜੇ ਆ ਆਪਣਾ
ਆਨੰਦਾਂ ਦੀ ਪੁਰੀ ਨੇ ਜਦੋਂ ਗਾਣਾ ਸੁਣਿਆ, ਉਦਾਸ ਹੋ ਗਈ, ਧਾਹਾਂ ਮਾਰ ਕੇ ਰੋਣ ਲੱਗੀ, ਸਤਿਗੁਰੂ ਮੈਨੂੰ ਸਾਜ ਸਵਾਰ
ਬਸ ਸਾਰੀ ਲਈ ਜਾਂਦਾ ਲਈ।
ਕਹਿਣ ਵਾਲਾ ਉਹਨੇ ਕਹਿਣਾ, ਉਹ ਆਪ ਭੱਜ ਜਾਂਦਾ।
ਇੰਨੀਆਂ ਮੁਹੱਬਤਾਂ ਪਾ ਕੇ ਕਿੱਥੇ ਚੱਲੇ ਹੋ, ਮੈਨੂੰ ਕੱਲੀ ਨੂੰ ਨਾ ਛੱਡ ਕੇ ਜਾਓ। ਕਲਗੀਆਂ ਵਾਲੇ ਪਾਤਸ਼ਾਹ ਨੂੰ ਆਨੰਦਾਂ ਦੀ ਪੁਰੀ ਇਉਂ
ਜਦੋਂ ਆਪਣੇ ਦਿਲ 'ਚ ਵੱਜਦੀ ਆ, ਉਹਦੇ ਦਿਲ 'ਚ ਕਿਉਂ ਨਹੀਂ ਵੱਜੀ?
ਮੈਂ ਹੋਰ ਗੱਲ ਆ, ਹੁਣ ਸਾਰਿਆਂ ਦਾ ਨਾਮ ਬੋਲਦਾ, ਅਰਦਾਸ ਕਰਦਾ, ਮੈਂ ਪਿੰਡ ਦਾ ਧੰਨਵਾਦ ਕਰਦਾ,
ਬਰਦਾਸ਼ਤ ਕਰਦੀ, ਕਹਿੰਦੀ, ਸਤਿਗੁਰੂ ਅੱਧੀ ਰਾਤ ਦਾ ਟਾਈਮ ਹੈ, ਕਿੱਥੇ ਚੱਲੇ ਹੋ?
ਆਹ।
ਫੇਰ ਤੁਰਦੇ ਉੱਠੋ, ਜੈਕਾਰਾ ਲਾਉਂਦੇ ਉੱਠੇ।
ਫੇਰ ਤੁਰਦੇ। ਆਹ।
ਘੂਰਨ ਵਾਲਾ ਹੈ ਨਹੀਂ ਕੋਈ। 5 ਮਿੰਟ ਹੋਰ ਲੱਗ ਜਾਂਦੇ, ਹੋਰ ਕਿੰਨਾ।
ਮਜ਼ਾ।
ਇਹਨੂੰ ਕਹਿੰਦੇ ਨਾਲ ਇਆਣੇ ਦੋਸਤ।